ਕਿਹੜਾ ਕਰਦਾ ਕਮਾਲ, ਬਬਲੇ ਬੰਡਾਲੇ ਵਰਗਾ, ਹੈਪੀ ਵਰਗੇ। ਆਹ ਦੇਖਾਂਗੇ ਕਮਾਲ, 2 ਨੰਬਰ ਤੇ ਹੋਈ ਤੇ ਅੰਕ ਦੇਖਾਂਗੇ। ਆਹ
ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ, ਦਿਲਬਰ ਵਰਗੇ ਖੜੇ ਐ, ਮਲੇਰਕੋਟਲੇ ਵਾਲਾ ਦਿਲਬਰ ਐ। ਲੈ ਵੀ ਦਿਲਬਰ, ਲਾ ਖਾਂ ਜੱਫਾ, ਦੱਸੀਏ ਦੁਨੀਆ ਨੂੰ ਕਿ ਮਲੇਰਕੋਟਲੇ ਵਾਲਾ ਦਿਲਬਰ ਆਇਆ ਹੋਇਆ ਐ, ਗਿੰਦੀ ਆਇਆ ਹੋਇਆ ਐ। ਇਹ ਕਬੱਡੀ, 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 ਕਬੱਡੀ। ਇਹ ਬੱਲੇ, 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 ਬੱਲੇ। ਤਾੜੀਆਂ, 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 ਤਾੜੀਆਂ। ਇਹ ਦਿਲਬਰ ਆ, ਸਵਾਦ ਲਿਆ ਦਿੱਤਾ ਐ। ਲੈ ਕਬੱਡੀ ਪਾਉਣ ਲਈ ਕਲਸੀ ਦਾ ਚੇਲਾ ਐ, ਘਰਿਆਲੇ ਦੀ ਟੀਮ ਦੇ ਵਿੱਚ ਮੁੰਡਾ ਤਿਆਰ ਹੋਇਆ ਐ। ਬਾਬਾ ਅਵਤਾਰ ਸਿੰਘ ਜੀ ਦੀ ਕਿਰਪਾ ਐ। ਇਹ ਮੁੰਡੇ ਕਹਿੰਦੇ ਥਾਪੜੇ ਨਾਲ ਖੇਡ ਰਿਹਾ ਐ। ਮਹਾਂਪੁਰਸ਼ਾਂ ਦੀ ਕਿਰਪਾ ਐ, ਪੱਕੇ ਤੌਰ ਤੇ ਰੈਣ ਬਸੇਰੇ ਮਹਾਂਪੁਰਸ਼ਾਂ ਕੋਲ ਕਰ ਲਿਆ। ਲਾ ਸੇਵਕ ਤਲਵੰਡੀ ਵਾਲਾ ਇੱਕ ਮਹਾਂਪੁਰਸ਼ਾਂ ਦੀ ਖੇਡ ਕਲੱਬ ਚੱਬੇ ਦੀ ਗਰਾਊਂਡ ਦੇ ਵਿੱਚੋਂ ਕੀਤੀ। ਲਾ ਪੰਜਾਂ ਪੰਡੋਰੀਆਂ ਵਾਲਾ ਗਗਨ ਤਿਆਰ ਐ। 26 ਨੂੰ ਤਖਤ ਮੱਲ ਦੇ ਵਿੱਚ ਦੁਨੀਆ ਦੇ ਮਹਾਰਥੀ ਭਿੜਦੇ ਐ। ਆਹ ਗੋਪੀ ਦੀ ਟੀਮ ਦਾ ਮੁਕਾਬਲਾ ਸਿੰਘਾਂ ਦੀ ਟੀਮ ਦੇ ਨਾਲ ਹੋਵੇਗਾ ਔਰ 26 ਤਰੀਕ ਦੇ ਸੱਦੇ ਐ। ਲਾ ਗਗਨ ਕਬੱਡੀ ਪਾ ਰਿਹਾ ਤੇ ਕਰਦੇ ਗੱਲ ਭਰਾੜਾ।
ਆਓ ਗਗਨ ਕਬੱਡੀ ਪਾ ਰਿਹਾ ਤੇ ਸਾਹਮਣੇ ਪਾਸੇ ਆਹ ਗੱਭਰੂ ਨੇ ਕਮਾਲ ਕਰਤੀ ਇਸ ਵੇਲੇ। ਆਓ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ ਆਹ ਨੌਜਵਾਨ, ਆਹ ਗਿੰਦੀ ਇਸ ਵੇਲੇ ਲਾ ਛੱਡਿਆ ਜਾ ਰਿਹਾ ਏ। ਅੱਜ ਆਹ ਧਰਤੀ ਤੇ ਰੌਣਕਾਂ ਵੱਡੀਆਂ ਲੱਗੀਆਂ। ਸੁੱਖਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ ਕਿ ਸੁੱਖਾਂ ਸੁੱਖ ਦੀ ਰਵਾਹ ਦੇ ਲਾਏ ਕਿ ਵੀਰ ਘਰੇ ਪੁੱਤ ਜੰਮਿਆ, ਪਰ ਸਾਹਮਣੇ ਚਾਰ ਜਾਫੀਆਂ ਦੀ ਆਹ ਘੁੰਮਦੀ ਹੋਈ ਚੈਨ ਕਿ ਟੱਚ ਹਲਕਾ ਆ ਲੋਕੋ ਫੜਦੇ ਸੌਖੇ ਨਹੀਂ।
ਦੁੱਲਾ ਲੱਖਾਂ ਪਿੱਕਲ ਜੀਤਾ ਐ, ਬੜਾ ਔਖੇ ਫੜੇ ਜਾਂਦੇ ਸੀ ਇਹ। ਲਓ ਲਵ ਕਬੱਡੀ ਪਾਉਣ ਦੇ ਲਈ ਤਿਆਰ ਐ ਬਲੇਰਾਂ ਵਾਲਾ, ਪਰ ਇਧਰ ਖਡੂਰ ਸਾਹਿਬ ਹੀ ਐ। ਆਹ ਸੁੱਖਾ ਕਮਾਲ ਕਰ ਗਿਆ ਐ, ਜੱਫਾ ਲਾ ਕੇ ਸਵਾਦ ਲਿਆ ਦਿੱਤਾ ਐ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਫਿਰ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਆਇਆ। ਮੈਂ ਪਹਿਲਾਂ ਦੱਸਿਆ ਵੀ ਆਹ ਮੁੰਡੇ ਦੇ ਚਰਚੇ, ਇਹ ਗਰੀਬੀ ਦੀ ਹਿੱਕ ਪਾੜ ਕੇ ਮੁੰਡਾ ਯੂਰਪ ਖੇਡਿਆ ਤੇ ਪੱਕੇ ਤੌਰ ਤੇ ਪੁਰਤਗਾਲ ਦੇ ਵਿੱਚ ਰੈਣ ਬਸੇਰੇ ਕਰਦੇ ਆ। ਫਿਰ ਪੰਜਾਬ ਦਾ ਸੀਜ਼ਨ ਖੇਡਣ ਆਹ ਸੁੱਖਾ ਆਇਆ ਹੋਇਆ ਐ। ਲਓ ਤੋਤਾ ਸਿੰਘ ਵਾਲੇ ਪਿੰਡ ਦਾ, ਲਓ ਸੁੱਖਾ, ਸੁੱਖਾ।
ਧੁੰਨਾ ਵਾਲਾ ਤੇਜਵੀਰ ਤਿਆਰ ਬਰ ਤਿਆਰ ਆ ਕਿ ਕੋਈ ਮਾਰੇ ਡੱਜ, ਕੋਈ ਭੱਜ ਕੇ ਪੱਟਾਂ ਨੂੰ ਆਉਂਦਾ ਏ। ਮਿਹਰ ਦਿੰਦਾ ਜੇ ਰੱਬ ਦੀ ਮਿਹਰ ਹੋ ਜੇ, ਆ ਬੰਦਾ ਤਾਂ ਭਲਵਾਨ ਕਹਾਉਂਦਾ ਏ। ਉਧਰ ਤੇਜਵੀਰ, ਉਧਰ ਹੈਪੀ, ਟੱਕਰ ਸਿਰੇ ਦੀ ਲੱਗਿਆ ਈ ਔਰ ਆ ਤਾੜੀਆਂ, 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 ਤਾੜੀਆਂ ਮਾਰਦੇ ਦਰਸ਼ਕ, ਆਪ ਮੁਹਾਰੇ ਤਾੜੀਆਂ ਵੱਜੀਆਂ।
ਤਾੜੀਆਂ, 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 ਜ਼ੋਰਦਾਰ। ਪਾਉਣ ਦੇ ਚਾਰ ਨੇ ਬੱਬੂ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ। ਵਾਲਾ ਬਬਲਾ ਐ, ਨਾਲ ਕਹਿੰਦੇ 36 30 ਜਾਫੀ ਐ। ਆਓ ਦੇਖਾਂਗੇ ਹਰਮਨ ਸਰਹਾਲੀ ਕੌਣ ਕਮਾਲ ਕਰੇਗਾ। ਪਾਈ ਹੋਈ ਕਬੱਡੀ ਦੇ ਉੱਪਰ ਬੱਲੇ ਬੱਲੇ ਹੋਣੀ ਐ। ਕਬੱਡੀ, ਕਬੱਡੀ ਹੁੰਦੀ ਹੋਈ ਇਧਰਲੇ ਪਾਸੇ।
ਪਾਓ ਮੁੰਡਿਆ, ਪਾਓ ਮੁੰਡਿਆ, ਪਾਓ ਮੁੰਡਿਆ।
ਯਾਰ ਰਘਬੀਰ ਟਰਾਈਆਂ ਕਰਦਾ, ਮਾਰ ਚੱਕੀਆਂ ਰੋਬਰਟ ਦੀਆਂ, ਦੋ ਕਬੱਡੀਆਂ 500 ਦੀਆਂ ਆਹ ਸ਼ੇਰੇ ਭਲਵਾਨ ਵੱਲੋਂ।
ਕਰ ਦਿੱਤੀ ਹੈ। 502 ਤੇ ਲੱਗਾ ਸੀਗਾ ਤੇ ਪਹਿਲੀ ਤੇ ਜੱਫਾ ਲੱਗ ਗਿਆ। ਇਹ 500 ਰੁਪਏ ਦਾ ਕਰਦੇ ਧੰਨਵਾਦ ਹੋਵੇਗਾ। ਇਹ ਮੈਚ ਕਾਹਦਾ, ਅੱਗ ਹੀ ਨਿਕਲਣੀ ਹੈ, ਅੱਗ ਹੀ ਨਿਕਲਣੀ ਹੈ। ਮੈਚ ਕਾਹਦਾ, ਮੈਚ ਕਾਹਦਾ, ਮੈਚ ਕਾਹਦਾ, ਮੈਚ ਕਾਹਦਾ? ਉੱਠੋ ਦਲਬਰ, ਦੁਨੀਆ ਦੇ ਸਟਾਰ ਹੈ ਅੱਜ ਦੇ ਮੇਲੇ ਦੇ ਉੱਪਰ। ਉੱਚਾ ਲੰਮਾ ਕੱਦ ਹੈ, ਸੇਵਕ ਕਬੱਡੀ ਪਾਉਣ ਦੇ ਲਈ ਵਾਲਿਆ ਆਇਆ। ਚਾਰ ਜਾਫੀਆਂ ਦੇ ਉੱਪਰ ਪੈਂਦੀ ਹੈ ਕਬੱਡੀ। ਹੁਣ ਵੇਖਾਂਗੇ ਕੌਣ ਕਮਾਲ ਕਰੇਗਾ। ਕਬੱਡੀ, ਕਬੱਡੀ, ਕਬੱਡੀ ਹੁੰਦੀ ਹੋਈ ਸੁਲਤਾਨਵਿੰਡ ਦੀ ਧਰਤੀ ਉਹੀ ਹੈ ਜਿਹਨੇ ਪਹਿਲਾਂ ਕਮਾਲ ਕੀਤੀ ਹੈ, ਉਹੀ ਹੈ ਜਿਹਨੇ ਪਹਿਲਾਂ ਕਮਾਲ ਕੀਤੀ ਹੈ।
ਅਗਲੀ ਰੇਡ ਪਾਉਣ ਲਈ ਵੀਰਾ ਸੁੱਖਾ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਲਾਲ ਖੇਡ ਦੇ ਮੈਦਾਨ ਦੇ ਵਿੱਚ ਛੱਬਾ ਕਬੱਡੀ ਪਾ ਰਿਹਾ ਹੈ। ਛੋਟੀ ਉਮਰ ਹੈ, ਮੁੰਡਾ ਬੜਾ ਤੇਜ਼ ਹੈ। ਲਾਲ ਛੱਬੇ ਦੀ ਕਬੱਡੀ, ਕਬੱਡੀ, ਕਬੱਡੀ। ਬੰਡਾਲੇ ਵਾਲੇ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਮਹਾਂਪੁਰਸ਼ ਕਾਰ ਸੇਵਾ ਭੂਰੀ ਵਾਲੇ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਮਹਾਂਪੁਰਸ਼ਾਂ ਦੀ ਬੜੀ ਅਪਾਰ ਕਿਰਪਾ ਹੈ। ਦੇ ਪਾਸੇ ਇੱਕ ਟਾਪ ਦੇ ਪਿੰਡ ਦਾ।
ਖੇਡ ਦੇ ਮੈਦਾਨ ਦੇ ਵਿੱਚ ਆਹ ਦੇਖਾਂਗੇ ਭਿੜਦੇ ਪੈਂਦੇ ਪਟਾਕੇ, ਪੈਂਦੇ ਪਟਾਕੇ। ਆਹ ਲੱਗਦਾ ਈ ਹੁਣ ਖੇਡ ਦੇ ਮੈਦਾਨ ਦੇ ਵਿੱਚ ਬੰਦੇ 'ਚ ਬੰਦਾ ਭੱਜਦਾ। ਆਹ ਦੇਖਾਂਗੇ ਮੇਲਾ ਵੱਡੇ, ਆਹ ਦੇਖਾਂਗੇ ਮੋਤੀ ਸ਼ਾਹ ਦਾ ਸੁਪੁੱਤਰ ਅਗਲੀ ਰੇਡ ਪਾਉਣ ਲਈ ਵਾਧਾ ਆ ਰਿਹਾ। ਫੇਰ ਲੱਗਦੇ ਆ ਆਹ ਕਬੱਡੀ ਵਾਲੇ ਮੱਲਾਂ ਨੂੰ ਕਿ ਬੱਕਰੀ ਬਦਾਮ ਖਾ ਕੇ ਕਦੇ ਮੱਲ ਨਹੀਂ ਬਣੀ, ਥੋੜ੍ਹਾ ਚਿਰ ਠਹਿਰ ਜੋ ਬਣਾ ਕੇ ਛੱਡਾਂਗੇ। ਕਿ ਜਿਹੜੇ ਸਾਨੂੰ ਆਖਦੇ ਅਜੇ ਗੱਲ ਨਹੀਂ ਬਣੀ, ਕਿ ਜਿਹੜੇ ਸਾਨੂੰ ਆਖਦੇ ਅਜੇ ਗੱਲ ਨਹੀਂ ਬਣੀ। ਆਹ ਟੱਕਰ ਸਿਰੇ ਦੀ ਲੱਗਦਾ ਈ।
ਯੂਰਪ ਦੀਆਂ 26 ਕੰਟਰੀਆਂ ਦੇ ਵਿੱਚ ਖੇਡਿਆ ਹੈ। ਚੱਬੇ ਵਾਲੇ ਗੁਲਾਬ ਦੇ ਨਾਲ ਇਹ ਮੁੰਡੇ ਨੇ ਕਹਿੰਦੇ ਯੂਰਪ ਦੇ ਵਿੱਚ ਬੱਲੇ ਬੱਲੇ ਕਰਾਈ ਹੈ। ਆਹ ਪੈਂਦੀ ਕਬੱਡੀ ਦੇ ਉੱਪਰ ਵੇਖ ਰਿਹਾ, ਲੱਭਦੀ ਪਈ ਹੋਈ ਕਬੱਡੀ ਹੈ। ਆਹ ਲੱਗਦਾ ਯਾਰ, ਪਰ ਸਾਰੇ ਅਰਦਾਸ ਕਰਨੀ ਕਿ ਵਾਹਿਗੁਰੂ ਕਿਰਪਾ ਕਰੇ, ਜਿਆਦੀ ਸੱਟ ਨਾ ਆਵੇ, ਮੁੰਡਾ ਠੀਕ ਹੀ ਆਪ ਹੋ ਕੇ ਇਹ ਗਰਾਊਂਡਾਂ ਦਾ ਸ਼ਿੰਗਾਰ ਬਣਦਾ ਹੈ। ਇਧਰਲੇ ਪਾਸੇ ਸੇਵਕ ਤਲਵੰਡੀ ਵਾਲਾ, ਟੱਕਰ ਹਰਮਨ ਦੇ ਨਾਲ ਹੈ। ਆਹ ਸਰਹਾਲੀ ਵਾਲਾ ਹਰਮਨ ਹੈ, ਸਰਹਾਲੀ ਵਾਲਾ ਹਰਮਨ।
ਆਹ ਵਾਲਾ ਇਸ ਵੇਲੇ ਕਬੱਡੀ ਪਾਉਣ ਲਈ ਵਾਧਾ ਆ ਰਿਹਾ ਕਿ ਗੁੰਦਾ ਹੋਇਆ ਸਰੀਰ ਨਾ ਵਾਧੂ ਮਾਸ ਦਿਸਦਾ, ਕਿ ਖਾਧਾ ਹੋਇਆ ਘਿਓ ਯਾਰੋ ਪਸੀਨੇ ਰਾਹੀਂ ਰਿਸਦਾ। ਆਓ ਦੇਖਾਂਗੇ ਤੇਜਵੀਰ ਧੁੰਨਾ ਵਾਲਾ, ਉਧਰ ਕੰਮੂ ਭਲਵਾਨ ਦਾ ਚਹੇਤਾ, ਆਹ ਸੁੱਖਾ ਖਡੂਰ ਸਾਹਿਬੀਆ ਕੋਸ਼ਿਸ਼ ਕਰਦਾ ਖੇਡ ਦੇ ਮੈਦਾਨ ਦੇ ਵਿੱਚ। ਆਹ ਲੱਗਦਾ ਈ ਔਰ ਮਿੱਤਰੋ ਧਰਤ ਇਸ ਵੇਲੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ। ਵਿਆਹ ਪੁਰਬ ਨੂੰ ਸਮਰਪਿਤ ਰੌਣਕਾਂ ਪੱਟੀਆਂ ਲੱਗੀਆਂ ਹੋਈਆਂ, ਸੁੱਖਾ ਤਿਆਰ ਆ ਮਿੱਤਰੋ। ਸਾਹਮਣੇ ਪਾਸੇ ਬਾਬਾ ਭੁਜਾਣਾ ਜੀ ਕਬੱਡੀ ਕਲੱਬ ਧਾਰੀਵਾਲ ਕਾਲੂ ਕੋਚ ਦੇ ਚਹੇਤੇ ਪੱਟਾਂ ਤੇ ਥਾਪੀਆਂ ਮਾਰਦੇ ਆ ਕਿ ਆਜੋ ਜਿਹਨੇ ਨੱਚਣਾ ਖੜੇ ਦੀ ਧਾਰ ਤੇ, ਆਜੋ ਜਿਹਨੇ ਨੱਚਣਾ ਖੜੇ ਦੀ ਧਾਰ ਤੇ। ਚਾਰ ਜਾਫੀਆਂ ਦੇ ਵਿੱਚ ਦੇਖਾਂਗੇ ਟੱਕਰ ਸਿਰੇ ਦੀ, ਪਰ ਸੇਵਕ ਕਹਿੰਦਾ ਮੈਨੂੰ ਛੱਡੋ, ਮੈਂ ਕਰਦਾ ਮੁਹੱਬਤ ਕਿ ਡਿੱਗਦੀ ਢਹਿੰਦੀ ਉੱਠਦੀ ਬਹਿੰਦੀ। ਆਓ ਸਾਹਮਣੇ ਦੇ ਪਾਸੇ ਇਸ ਵੇਲੇ ਸੱਬੇ ਦੀ ਰੇਡ ਪੈ ਗਈ ਵੀਰਾ।
ਲਓ ਸ਼ੱਬਾ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਲਓ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ, ਆ ਪੈਂਦੀ ਹੋਈ ਕਬੱਡੀ ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰੇਗਾ। ਮਾਨ ਸਿੰਘ ਵਾਲੇ ਦਾ ਗਿੰਦੀ ਹੈਗਾ ਇਰਾਦਾ, ਪਰ ਨਵੇਂ ਮੁੰਡੇ ਅੱਜ ਕਮਾਲ ਕਰੀ ਆਉਂਦੇ ਆ। ਜਸਵਿੰਦਰ ਕਲਸੀ ਦੀ ਟੀਮ ਖੇਡਦੀ ਹੈ। ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮਹਾਂਪੁਰਸ਼ਾਂ ਦੀ ਖੇਡ ਕਲੱਬ ਦੀ ਸ਼ਾਨ ਹੈ। ਮੁੰਡਾ ਕਹਿੰਦੇ ਦੁਨੀਆ ਦੇ ਵਿੱਚ ਐਨ ਕਹਿੰਦੇ ਪਹਾੜ ਪਾੜੇ ਹੋਏ ਆ ਮੁੰਡੇ ਨੇ, ਗਰੀਬੀ ਪਹਾੜ ਜਿੱਡੀ ਪਾੜ ਕੇ ਕਹਿੰਦੇ ਮੁੰਡੇ ਨੇ ਆਪਣਾ ਨਾਮ ਰੋਸ਼ਨ ਕੀਤਾ ਹੈ। ਤਾਂ ਕਬੱਡੀ ਪਾਉਣ ਦੇ ਲਈ ਸੁੱਖਾ ਜਿਉਣ ਵਾ ਇੱਕ ਮੁੰਡਾ ਬਾਹਲਾ ਤੇਜ਼ ਹੈ, ਜਦ ਕਬੱਡੀਆਂ ਪਾਉਂਦਾ ਹੈ, ਜੱਗ ਦੇਖਦਾ ਹੈ, ਇੱਧਰ ਦਿਲਬਰ ਵਰਗੇ ਖੜੇ ਹੈ, ਸੁੱਖੇ ਵਰਗੇ। ਸ਼ੁਰੂਆਤ ਦੇ ਵਿੱਚ ਮੁੰਡਿਆਂ ਨੇ ਐਨ ਕਮਾਲ ਕਰ ਦਿੱਤੀ ਹੈ, ਸਵਾਦ ਲਿਆ ਦਿੱਤਾ ਹੈ ਸ਼ੁਰੂਆਤੀ ਪਲਾਂ ਦੇ ਵਿੱਚ। ਆ ਪੈਂਦੀ ਹੈ ਕਬੱਡੀ, ਹੁਣ ਦੇਖਾਂਗੇ ਕੌਣ ਕਰਦਾ ਕਮਾਲ, ਬੱਲੇ ਬੱਲੇ ਕੌਣ ਕਰਾਵੇਗਾ। ਦਿਲਬਰ, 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 ਮਲੇਰਕੋਟਲੇ ਵਾਲਾ ਕਰ।
ਆਓ ਮਲੇਰਕੋਟਲੇ ਵਾਲਾ ਦਿਲਬਰ, ਦਿਲਬਰ, ਦਿਲਬਰ ਤੇ ਦੂਜੇ ਪਾਸੇ ਮਹਾਵੀਰ ਫੜਿਆ ਗੁੱਟ ਲੱਗਿਆ ਈ ਔਰ
ਸਵਾਦ ਲਿਆਂਦਾ ਤੇ ਹੁਣ ਕਹਿੰਦੇ ਦਿਲਬਰ ਨੇ ਜੱਫੇ ਲਾ ਕੇ ਕਮਾਲ ਕਰ ਦਿੱਤੀ ਹੈ। ਇਹ ਮੈਚ ਹੈ, ਮਾਲ ਚੱਕੀਆ ਰੋਬਣ ਫਿਰ ਤਿਆਰ ਹੈ ਕਬੱਡੀ ਪਾਉਣ ਦੇ ਵਾਸਤੇ। ਮੁੰਡੇ ਨੇ ਸ਼ੁਰੂਆਤ ਕੀਤੀ ਹੈ। ਆਹ ਮਾਲ ਚੱਕੀਆ ਰੋਬਣ ਦੀ ਕਬੱਡੀ ਪਈ ਹੋਈ ਹੈ, ਪਰ ਮਹਿੰਦੀਪੁਰੀਆ ਗਿੰਦੀ ਕਰਦਾ ਕਮਾਲ। ਆ ਹੋ ਗਈ ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ। ਇਹ ਕਬੱਡੀ, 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 ਕਬੱਡੀ। ਤਾੜੀਆਂ, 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 ਤਾੜੀਆਂ। ਵੀ ਸਾਰੀ ਉਮਰ ਲੰਘ ਜਾਂਦੀ ਹੈ, ਕਦੇ ਸਿੱਖਿਆ ਨਹੀਂ ਜਾਂਦਾ, ਪਰ ਨਾਲ ਦੀ ਨਾਲ ਸਮਝਾਉਣਾ, ਗੱਲਾਂ ਨੋਟ ਕਰਨੀਆਂ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਆ ਕਬੱਡੀ ਜਗੜ ਦੀ ਤੇ ਬੋਲ ਬਰਾੜ ਦੇ।
ਆਓ ਸਾਹਮਣੇ ਦੇ ਪਾਸੇ ਦੇਖਾਂਗੇ, ਗਿੰਦੀ ਕੋਸ਼ਿਸ਼ ਕਰਦਾ ਖੇਡ ਦੇ ਮੈਦਾਨ ਦੇ ਵਿੱਚ, ਜਿਨ੍ਹਾਂ ਦੇ ਵੱਡੇ ਉਦਮ, ਵੱਡੇ ਉਪਰਾਲੇ ਨੇ, ਹਰ ਸਾਲ ਵੱਡੀਆਂ ਰੌਣਕਾਂ ਲੱਗਦੀਆਂ ਮਿੱਤਰੋ। ਆਓ ਕਬੱਡੀਆਂ ਪੈ ਰਹੀਆਂ, ਜੱਫੇ ਲੱਗ ਰਹੇ ਨੇ, ਕਬੱਡੀ ਪਾਉਣੀ ਦੇਖਾਂਗੇ, ਚੋਬਰ ਤਿਆਰ ਬਰ ਤਿਆਰ ਆ, ਪਰ ਸਾਹਮਣੇ ਚਾਰ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ, ਕਿਹੜਾ ਕਰੂ ਕਮਾਲ ਵੇ ਮਿੱਤਰੋ। ਆਓ ਸੱਜੇ ਖੱਬੇ ਲੱਗਦਾ ਈ, ਪਰ ਇੱਕ ਪਾਸੇ ਚੜ੍ਹਦੀ ਜਵਾਨੀ ਤੇ ਦੂਜੇ ਪਾਸੇ ਉਮਰ ਦਾ।
ਲਈ ਫਿਰ ਤਿਆਰ ਹੈ ਕੌਂਸਲਰ ਅੰਮ੍ਰਿਤਪਾਲ ਸਿੰਘ, ਇੰਦਰਜੀਤ ਸਿੰਘ ਜੀ ਪੰਡੋਰੀ ਕੌਂਸਲਰ, ਰਾਜਵਿੰਦਰ ਸਿੰਘ ਨੰਬਰਦਾਰ ਹੈ, ਭਗਵਿੰਦਰ ਸਿੰਘ ਸੈਕਟਰੀ, ਧਰਮਿੰਦਰ ਸਿੰਘ ਨੰਬਰਦਾਰ, ਵਰਿੰਦਰ ਸਿੰਘ, ਹਰਜਿੰਦਰ ਸਿੰਘ, ਬਾਬਾ ਰਾਜਪਾਲ ਸਿੰਘ, ਕਰਮਜੀਤ ਸਿੰਘ, ਨਿਸ਼ਾਨ ਸਿੰਘ, ਜਗਰੂਪ ਸਿੰਘ ਮਲਕੋ ਨੰਬਰਦਾਰ। ਜਿਸ ਉਮਰ ਛੋਟੀ, ਮੁੱਠੀ ਭਰ ਸਰੀਰ ਹੈ। ਇਹ ਦੇਖਣ ਯੋਗ ਹੈ ਕਿ ਮੁੰਡਾ ਕਿੰਨੇ ਕੁ ਪਲਾਂ ਦੇ ਵਿੱਚ ਲੰਘਦਾ ਹੈ, ਕਿੰਨੇ ਕੁ ਪਲਾਂ ਦੇ ਵਿੱਚ ਰੁਕਦਾ ਹੈ। ਇਹ ਪੈਂਦੀ ਕਬੱਡੀ, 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 ਕਬੱਡੀ। ਆ ਵੀ ਸ਼ੱਬਾ, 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 ਉਹ ਕਰ ਗਿਆ ਕਮਾਲ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਵੱਡਾ, ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਜੀ ਚਾਟੀਵਿੰਡ, ਉਹ ਵੀ ਸਾਡੇ ਨਾਲ ਪਹੁੰਚੇ ਨੇ। ਦਵਿੰਦਰ ਸਿੰਘ ਜੀ ਚਾਟੀਵਿੰਡ ਦਾ ਧੰਨਵਾਦ ਕਰਦੇ ਆ। ਸੁੱਖੇ ਦੀ ਪਾਈ ਕਬੱਡੀ, ਟੱਕਰ ਹੋ ਗਈ ਹੈ, ਟੱਕਰ ਹੋ ਗਈ ਹੈ, ਪਰ ਸੁੱਖਾ ਥੋੜੀ ਖੇਡ ਦਾ ਮਾਲਕ ਹੈ। ਇਧਰਲੇ ਪਾਸੇ ਲਵ ਤਿਆਰ ਹੈ ਕਬੱਡੀ ਪਾਉਣ ਦੇ ਲਈ ਤੇ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ ਗੁਰਪ੍ਰੀਤ ਪੰਜਾਬ ਪੁਲਿਸ ਦੇ ਵਿੱਚ ਆ ਸਾਡਾ ਵੀਰ ਆ, ਗੋਪੀ ਆਇਆ ਹੋਇਆ ਲਾਹੌਰੀ ਮੱਲੀ ਹੈ, ਕਬੱਡੀ ਖਿਡਾਰੀ ਵੀ ਹੈ, ਪੰਜਾਬ ਪੁਲਿਸ ਵਿੱਚ ਬਤੌਰ ਨੌਕਰੀ ਕਰਦਾ ਹੈ। ਧੰਨਵਾਦ ਆ ਵੱਡੇ ਭਰਾ ਦਾ। ਆਹ ਪਾਈ ਹੋਈ ਕਬੱਡੀ ਦੇਖਾਂਗੇ ਬਲੇਰਾਂ ਵਾਲੇ ਲਵ ਨੂੰ ਪੁੱਠੀ, ਪੁੱਠੀ, ਪੁੱਠੀ। ਸੁਸਾਇਟੀ ਅਤੇ ਦਸਵੰਧ ਵੈਲਫੇਅਰ ਸੁਸਾਇਟੀ ਵੱਲੋਂ ਚੇਅਰਮੈਨ ਬਲਜੀਤ ਸਿੰਘ ਰਿੰਕੂ ਦੇ ਸਹਿਯੋਗ ਦੇ ਨਾਲ ਇਹ ਪਹਿਲਾ ਦਸਤਾਰ ਮੁਕਾਬਲਾ ਕਰਾਇਆ ਗਿਆ ਹੈ। ਧੰਨਵਾਦ ਆ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ। ਇਹ ਦਸਤਾਰ ਮੁਕਾਬਲਿਆਂ ਦੇ ਵਾਸਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਹਰਗੋਬਿੰਦ ਸਾਹਿਬ ਜੀ ਸਪੋਰਟਸ ਕਲੱਬ, ਗੁਰਦੁਆਰਾ ਅਟਾਰੀ ਸਾਹਿਬ 21 ਮੈਂਬਰੀ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਭਰਾਵਾਂ ਦਾ। ਰਬੜ ਦੀ ਕਬੱਡੀ ਪੈ ਗਈ ਹੈ ਮਾਲ ਚੱਕੀਏ ਦੀ। ਇੱਧਰ ਥਾੜ ਥਾੜ ਪੈਂਦੀ ਹੈ, ਥਾੜ ਥਾੜ ਪੈਂਦੀ ਹੈ। ਆਹ ਗੁੱਟ ਫੜਿਆ ਪਰ ਮਾਲ ਸਾਡਾ ਹੈ। ਨਾਲ ਹੈਪੀ ਆ ਲਾਹੌਰੀ ਮੱਲ, ਦੋਨਾਂ ਭਰਾਵਾਂ ਦਾ ਧੰਨਵਾਦ ਹੈ। ਜ਼ਿੰਦਗੀ ਦਾ ਮਾਣ ਹੈ, ਬਾਰਡਰ ਏਰੀਏ ਦੇ ਉਹ ਮੱਲ ਹੈ ਜਿਨ੍ਹਾਂ ਦੇ ਚਰਚੇ ਹੁੰਦੇ ਆ। ਆਹ ਕਬੱਡੀ ਪਾਉਣ ਲਈ ਨੌਜਵਾਨ ਤਿਆਰ ਹੈ। ਇਧਰਲੇ ਪਾਸੇ ਦਿਲਬਰ ਹੈਗਾ ਰਾਂਦਾ, ਹੈਗਾ ਰਾਂਦਾ, ਹੈਗਾ ਰਾਂਦਾ, ਹੈਗਾ ਰਾਂਦਾ। ਇਹ ਮਲੇਰਕੋਟਲੇ ਵਾਲਾ, ਮਲੇਰਕੋਟਲੇ ਵਾਲਾ, ਮਲੇਰਕੋਟਲੇ ਵਾਲਾ, ਅੱਲਾਹੂ ਦਾ ਵਾਜਾ ਵੇ। ਆਹ ਕੁੱਲੀ ਨੀ ਫਕੀਰ ਦੀ ਵਿੱਚੋਂ ਦਿਲਬਰ ਕਰਦਾ ਕਮਾਲ। ਬੱਲੇ, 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 ਬੱਲੇ। ਆਹ ਸਵਾਦ।
ਪਹਿਲਾਂ ਸੁੱਖੇ ਨੇ ਇਧਰਲੇ ਪਾਸੇ ਸੱਬੇ ਨੇ ਬੱਲੇ ਬੱਲੇ ਕਰਾਈ ਆ, ਹੁਣ ਸੇਵਕ ਨੇ ਕਬੱਡੀ ਪਾਈ ਆ। ਬਾਬਾ ਫਰੀਦ ਜੀ ਦਾ ਚਰਨ ਸੇਵਕ, ਆਓ ਦੇਖਾਂਗੇ ਇਸ ਵੇਲੇ ਕਬੱਡੀ ਪਾ ਕੇ ਬੱਲੇ ਬੱਲੇ ਕਰਾ ਗਿਆ ਸੇਵਕ, ਤਿਆਰ ਬਰ ਤਿਆਰ ਆ। ਆਹ ਸਾਹਮਣਲੇ ਪਾਸੇ ਬਾਬਾ ਭੁਜਾਣਾ ਜੀ ਕਬੱਡੀ ਕਲੱਬ ਧਾਰੀਵਾਲ ਦੇ ਚਾਰ ਜਾਫੀਆਂ ਤੋਂ 2 ਨੰਬਰ ਤੇ ਗੱਭਰੂ ਟੁੱਟ ਟੁੱਟ ਕੇ ਲੱਗਦਾ, ਇੱਕੋ ਜਿਹਾ ਰੰਗ, ਇੱਕੋ ਜਿਹਾ ਢੰਗ, ਬੰਦੇ 'ਚ ਬੰਦਾ ਵੱਜਦਾ, ਮੇਲਾ ਸੁਲਤਾਨਵਿੰਡ ਚੱਲਦਾ। ਪਰ ਆਓ, ਆਓ ਦੇਖਾਂਗੇ ਤੇਰਾ ਵਾਲਾ ਲਵ ਫਿਰ ਤਿਆਰ ਬਰ ਤਿਆਰ ਆ ਕਿ ਇਧਰਲੇ ਪਾਸੇ ਕਿਹੜਾ ਗੱਭਰੂ ਕਰਦਾ ਕਮਾਲ, ਚਾਰ ਜਾਫੀਆਂ ਦੀ ਘੁੰਮਦੀ ਹੋਈ ਚੈਨ ਵਿੱਚ ਕਿਹੜਾ ਕਰਾਉਂਦਾ ਬੱਲੇ ਬੱਲੇ। ਉਧਰਲੇ ਪਾਸੇ ਕੰਮੂ ਭਲਵਾਨ ਦਾ ਚਹੇਤਾ ਖਡੂਰ ਸਾਹਿਬ ਦੀ ਧਰਤੀ ਦਾ, ਆਹ ਸੁੱਖ ਕੋਸ਼ਿਸ਼ ਕਰਦਾ ਤੇ ਲਵ ਆਹ ਇਸ ਵੇਲੇ ਬੱਲੇ ਬੱਲੇ ਕਰਾ
ਗਿਆ। ਇਧਰ ਪਾਸੇ ਆਹ ਸਵਾਦ ਵੱਜਦਾ ਹੈ, ਸਵਾਦ। ਸਮੁੱਚੇ ਕਲੱਬ ਦੇ ਵੱਲੋਂ ਬੜਾ ਵਧੀਆ ਧਿਆਨ ਰੱਖਿਆ ਜਾਂਦਾ ਹੈ ਕਿ ਕੋਈ ਵੀ ਵੀਰ ਆਇਆ ਹੈ ਤੇ ਰਹਿ ਨਾ ਜਾਵੇ। ਬੜੇ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ, ਪ੍ਰਧਾਨ ਸਾਹਿਬ welcome ਕਰ ਰਹੇ ਹਰੇਕ ਵੀਰ ਦਾ। ਲਓ ਦਿਲਬਰ ਕਰਦਾ ਕਮਾਲ, ਮਲੇਰਕੋਟਲੇ ਵਾਲਾ, ਮਲੇਰਕੋਟਲੇ ਵਾਲਾ, ਮਲੇਰਕੋਟਲੇ ਵਾਲਾ। ਏ ਬੱਲੇ, ਬੱਲੇ, ਬੱਲੇ ਹੋ ਗਈ ਹੈ। ਭਜਾ ਦਿੱਤਾ ਹੈ। ਜਿਹੜੇ ਬੰਦੇ ਦੀ ਨੀਤ ਸਾਫ਼ ਹੋਵੇ, ਮਨ ਦੇ ਵਿੱਚ ਖੋਟ ਨਾ ਹੋਵੇ, ਨਿਮਰਤਾ ਹੋਵੇ, ਤਾਂ ਗੁਰੂ ਰਾਮਦਾਸ ਪਾਤਸ਼ਾਹ ਆਪ ਕਿਰਪਾ ਕਰਦੇ ਨੇ, ਉਹ ਮੁੰਡੇ ਤੇ ਆਪ ਕਿਰਪਾ ਕਰਦੇ ਨੇ। ਪੰਡੋਰੀ ਵਾਲਾ ਗਗਨ ਕਬੱਡੀ ਪਾ ਰਿਹਾ ਹੈ, ਪਰ ਸੁੱਖਾ ਖਡੂਰ ਸਾਹਿਬ ਵਾਲਾ ਜਿਹੜਾ ਗਿਆ ਨਹੀਂ ਹਜੂਰ ਸਾਹਿਬ, ਉਹ ਜਾਇਓ ਜਰੂਰ ਖਡੂਰ।
ਜੱਫਾ ਲਊ। ਧੰਨ ਧੰਨ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੇ ਨਾਂ ਤੇ 1000 ਰੁਪਏ ਦਿੱਤਾ ਜਾਵੇਗਾ। ਸੋ ਵਿਸ਼ੇਸ਼ ਤੌਰ ਤੇ ਪਿਆਰ ਇਹ ਮਾਣ ਹੋਣਗੇ। ਜਿਹੜਾ ਜਾਫੀ ਧਾਰੀਵਾਲ ਦਾ ਹੁਣ ਤੋਂ ਜੱਫਾ ਲਾਊ, ਧੰਨ ਧੰਨ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲਿਆਂ ਦੇ ਨਾਮ ਤੇ 1000।
ਸਾਹਿਬ ਦੀ ਆਹ ਕਬੱਡੀ, ਕਬੱਡੀ ਹੁੰਦੀ ਹੋਈ ਸੇਵਕਾ, ਸੇਵਕਾ।
ਤਿਆਰ ਬਰ ਤਿਆਰ ਬਾਬਾ ਫਰੀਦ ਜੀ ਦਾ ਚਰਨ ਸੇਵਕ ਆਹ ਦੇ ਦੇ ਵੀ ਸਭਾ ਕਬੱਡੀ ਪਾਉਣ ਲਈ ਵਾਧਾ ਆ ਰਿਹਾ ਏ। ਉਧਰ ਚਾਰ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ, ਕਿਹੜਾ ਕਰਾਊ ਬੱਲੇ ਬੱਲੇ ਹੁੱਲੇ ਹੁਲਾਰੇ ਮਤਲਬ ਆਹ ਦੇਖਾਂਗੇ ਟੱਕਰ ਸਿਰੇ ਤੇ ਲੱਗਦਾ ਈ।
ਇੱਕ ਨਾਮ ਹੈ ਬਲੇਰ ਪਿੰਡ ਹੈ, ਇੱਕ ਨਿਕਨੇਮ ਹੁੰਦਾ ਕਬੱਡੀ ਦੇ ਵਿੱਚ ਤੇ ਨਾਲ ਪਿੰਡ ਦਾ ਨਾਮ ਮਸ਼ਹੂਰ ਹੋ ਜਾਂਦਾ ਹੈ। ਲਵ ਬਲੇਰ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ, ਟੱਕਰ ਗੋਪੀ ਦੇ ਨਾਲ ਹੋ ਗਈ ਹੈ। ਲਓ ਖੇਡ ਦੇ ਮੈਦਾਨ ਦੇ ਵਿੱਚ ਸੁੱਖਾ, ਇਹ ਰਾਜਾਂ ਵਾਲੀਆ, ਰਾਜਾਂ ਵਾਲੀਆ, ਪਿੱਛੇ ਹਟਿਆ, ਇਹ ਬੱਲੇ ਬੱਲੇ ਕਰਾ ਗਿਆ। ਤਾੜੀਆਂ ਮਾਰਦੇ ਇੱਕ ਵਾਰ ਸੁੱਖੇ। ਇਹ ਕਿਸੇ ਕਿਸੇ ਕੋਲ ਤਜਰਬਾ ਹੁੰਦਾ ਹੈ। ਆ ਕਬੱਡੀ ਮਹਾਵੀਰ ਦੀ ਤੇ ਬੋਲ ਬਰਾੜ ਦੇ।
ਮਹਾਵੀਰ ਦੀ ਕਬੱਡੀ ਪੈ ਗਈ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ। ਜਾਂ ਮਿੱਤਰਾਂ ਨੇ ਕੋਕਾ ਬਣਨਾ, ਜਾਂ ਬਣ ਜਾਣਾ ਸੁਰਮਾ, ਜਾਂ ਫਿਰ ਪੱਕੇ ਬਣ ਕੇ ਰਵਾਂਗੇ ਗਾਨੀ ਤੇਰੀ ਦੇ ਬਣ ਕੇ ਵੀ ਹੁਣ ਤੈਨੂੰ ਟੱਕਰਾਂਗੇ। ਆਓ ਸੱਜਰੇ
ਸਿਰ ਦਾ ਲਾ ਕਬੱਡੀ ਪਾਉਣ ਦੇ ਵਾਸਤੇ ਰਮਣ ਮਾਲ ਚੱਕ ਪਿੰਡ ਵਾਲਾ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ।
ਤੇ ਵੱਡਾ ਖੇਡ ਮੇਲਾ ਹੋਵੇਗਾ। ਸਾਡਾ ਭਰਾ ਵੇਟ ਲਿਫਟਰ ਸੁਸ਼ੇਰ ਸਿੰਘ ਸ਼ੇਰਾ ਬਟਾਲੇ ਵਾਲਾ ਸੰਦੀਪ ਸੱਦੇ ਪੱਤਰ ਲਾ ਰਿਹਾ ਵੀ ਬੱਬੇ ਪੱਲੇ ਦੀ ਯਾਦ ਦੇ ਵਿੱਚ ਬਟਾਲੇ ਦੀ ਧਰਤੀ ਤੇ ਪਹਿਲਾ ਖੇਡ ਮੇਲਾ 1 ਮਾਰਚ ਨੂੰ। ਪਰ ਇਧਰਲੇ ਪਾਸੇ ਦੇਖਾਂਗੇ ਆ ਗੱਭਰੂ ਕਮਾਲ ਦਾ ਕਮਾਲ ਗੁੱਟ ਫੜਦਾ, ਸੇਵਕ ਦੀ ਕਬੱਡੀ ਪੈ
ਲਓ ਸੇਵਕ ਦੀ ਕਬੱਡੀ ਪੈ ਗਈ ਹੈ। ਸਿੱਧੂ ਚਿਕਨ ਪੈਟਰੋਲ ਪੰਪ, ਉਹਨਾਂ ਵੀਰਾਂ ਦੇ ਵੱਲੋਂ ਪੰਜਾਬੀ ਬੋਲੀ ਦੇ ਲਈ ਬਹੁਤ ਵੱਡਾ ਮਾਣ ਆਇਆ ਹੈ। ਮੈਂ ਧੰਨਵਾਦ ਕਰਦਾ ਹਾਂ ਸਿੱਧੂ ਚਿਕਨ ਪੈਟਰੋਲ ਪੰਪ ਵਾਲੇ ਭਰਾਵਾਂ ਦਾ, ਜਿਨ੍ਹਾਂ ਵੱਲੋਂ ਮੇਰੀ ਪੰਜਾਬੀ ਮਾਂ ਬੋਲੀ ਦੇ ਲਈ ਬਹੁਤ ਸਾਰਾ ਪਿਆਰ ਆਇਆ। ਮੈਂ ਧੰਨਵਾਦ ਕਰਦਾ ਹਾਂ। ਸੇਵਕ, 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 ਸੇਵਕ। ਆਓ ਬਲੇਰਾਂ ਵਾਲਾ ਲਾ ਫਿਰ ਤਿਆਰ ਹੈ। ਇਧਰਲੇ ਪਾਸੇ ਦੇਖਾਂਗੇ ਹੁਣ ਦਿਲਬਰ ਕਰੂਗਾ ਕਮਾਲ ਜਾਂ ਨਹੀਂ। ਲੈ ਵੀ ਦਿਲਬਰ ਹੈਗਾ ਤਾਂ ਕਰ ਦੇ ਕਮਾਲ, ਕਰ ਦੇ ਕਮਾਲ। ਮਲੇਰਕੋਟਲੇ ਵਾਲਿਆ, ਦੁਨੀਆ ਨੱਚਣਾ ਚਾਹੁੰਦੀ ਹੈ, ਪਰ ਬਲੇਰਾਂ ਵਾਲਾ ਧੀਆ। ਸੱਜੇ, ਲੈਫਟ, ਰਾਈਟ, ਇਹ ਤਾੜੀਆਂ ਮਾਰਦੇ ਜ਼ੋਰਦਾਰ।
ਆਓ ਸਾਹਮਣੇ ਪਾਸੇ ਸੱਚ ਵਾਲੀ ਕੀ ਮੁੱਲ ਪਾਇਆ ਸਾਡਾ ਹੀਰੀਏ, ਤੂੰ ਮੱਝੀਆਂ ਚਰਾ ਕੇ 12 ਸਾਲ ਨੀ। ਇੱਕ ਉਹ ਸਭਾ ਤੇ ਇੱਕ ਆਹ ਵੀ ਸਭਾ ਜਿਹਨੇ ਹੁਣ ਕਬੱਡੀ ਪਾਤੀ ਏ, ਧਾਵਾ ਬੋਲਦਾ। ਮੈਨੂੰ ਲੱਗਦਾ ਵੀ ਇਧਰਲੇ ਪਾਸੇ ਮਜੀਠੀਆ, ਆ ਮਜੀਠੀਆ ਅਭੀ ਕਰਦਾ ਕੁਛ, ਖੁੱਚ ਭਰੀ ਹੋਈ ਆ, ਜ਼ੋਰ ਲੱਗਿਆ ਪਿਆ ਖੇਡ ਦੇ ਮੈਦਾਨ ਦੇ ਵਿੱਚ। ਇਹ ਮਜੀਠੀਆ, ਇੱਕ ਉਹ ਮਜੀਠੀਆ, ਇੱਕ ਆ ਮਜੀਠੀਆ ਵੀ ਜਿਹੜਾ ਜੱਫਾ ਲਾਉਣ ਦੀ ਟਰਾਈ ਕਰਦਾ ਮਿੱਤਰੋ। ਜੇ ਜੱਫਾ ਲੱਗਿਆ, ਤਾੜੀਆਂ, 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 ਤਾੜੀਆਂ।
ਆਓ ਲਵ ਦੀ ਕਬੱਡੀ ਤੇ ਬੋਲ
ਆਓ ਲਵ ਦੀ ਕਬੱਡੀ ਪੈ ਗਈ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਕਿ ਉਹ ਤੇਰੇ ਕੀ ਲੱਗਦੇ ਜਿਹੜੇ ਚਿੱਟਿਆਂ ਰੁਮਾਲਾਂ ਵਾਲੇ। ਪਰ ਇਧਰਲੇ ਪਾਸੇ ਟੱਕਰ ਸਿਰੇ ਦੀ ਲੱਗਦਾ ਈ ਔਰ ਸਾਹਮਣੇ ਪਾਸੇ ਪਹਾੜ ਜਿੱਡਾ ਗੱਭਰੂ ਡੱਕ ਲੈਣ ਦੀ ਕੋਸ਼ਿਸ਼ ਕਰਦਾ ਮਿੱਤਰੋ। ਆ ਸੱਜੇ ਖੱਬੇ ਲੱਗਿਆ ਹੋਇਆ ਈ ਔਰ ਖੇਡ ਦੇ ਮੈਦਾਨ ਦੇ ਵਿੱਚ ਕੈਂਚੀ ਮਾਰਨ ਦਾ ਯਤਨ, ਫੜਿਆ ਹੋਇਆ ਗੁੱਟ। 30 ਸੈਕਿੰਡ ਦਾ ਸਮਾਂ। ਆਹ ਦੇਖਾਂਗੇ ਸੈਕਿੰਡ ਸੈਕਿੰਡ ਕਰਕੇ ਵੀ ਦਾ, ਪਰ ਉਧਰਲੇ ਪਾਸੇ ਲਵ ਤੇ ਲਾਵੀ ਆ।
ਧੰਨਵਾਦ ਕਰਦੇ ਆਂ। ਇਧਰਲੇ ਪਾਸੇ ਰੋਮਨ ਮਾਲ ਚੱਕੀ ਹੈ, ਟੱਕਰ, ਟੱਕਰ, ਟੱਕਰ ਖੇਮ ਕਰਨੀ ਇਹਦੇ ਨਾਲ।
ਸਾਹਣ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਹੱਥ ਵੀ ਲਾ ਕੇ ਡੇਗਣ ਦਾ, ਕਿ ਰਾਜੇ ਖੇਲੇ ਅੜਬ ਪੰਜਾਬੀ, ਆਹ ਜਿਗਰਾ ਰੱਖਦੇ ਖੇਲਣ ਦਾ। ਕੰਮੂ ਭਲਵਾਨ ਦਾ ਚਹੇਤਾ ਖਡੂਰ ਸਾਹਿਬ ਦੀ ਧਰਤੀ ਦਾ, ਆਹ ਸੁੱਖ ਟਰਾਈਆਂ ਕਰਦਾ ਮਿੱਤਰੋ। 24 ਫਰਵਰੀ ਖਡੂਰ ਸਾਹਿਬ ਦੇ ਵੱਡੇ ਕਬੱਡੀ ਕੱਪ ਦੀ ਆ। ਅੱਜ ਮੇਲਾ ਸੁਲਤਾਨਵਿੰਡ ਚੱਲਦਾ ਤੇ ਕੰਮੂ ਭਲਵਾਨ ਦਾ ਚੇਲਾ ਆਹ ਲੁੱਟ ਕੇ ਲੈ।
ਹਿੰਮਤ ਸਿੰਘ ਕੌਂਸਲਰ, ਵਾਰਡ ਨੰਬਰ 41, ਧੰਨਵਾਦ ਹੈ ਭਰਾਵਾਂ ਦਾ। ਇਹ ਵਾਰਡ ਨੰਬਰ 37, ਪਰ ਇਧਰਲੇ ਪਾਸੇ ਮੇਲਾ ਆਖਰੀ ਪਲਾਂ ਦੇ ਵਿੱਚ, ਆਖਰੀ ਪਲਾਂ ਦੇ ਵਿੱਚ ਸੇਵਕ, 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 ਸੇਵਕ ਆਹ ਕਰ ਗਿਆ ਕਮਾਲ। ਪ੍ਰਬੰਧਕ ਵੀਰ, ਕੋਈ ਵੀ ਵੀਰ ਆਪਣਾ ਸਨਮਾਨ ਲਏ ਤੋਂ ਬਗੈਰ ਨਾ ਜਾਵੇ, ਉਹਨਾਂ ਦਾ ਸਨਮਾਨ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤਾ ਜਾਣਾ। ਧੰਨਵਾਦ ਹੈ ਸਾਰੇ ਵੀਰਾਂ ਦਾ। ਮੇਲਾ ਸਫਲ ਹੈ, ਮੇਲਾ ਸਫਲ ਹੈ। ਸ਼੍ਰੀ ਹਰਗੋਬਿੰਦ ਸਾਹਿਬ ਜੀਆਂ ਦੀ ਅਪਾਰ ਕਿਰਪਾ ਹੈ। ਦੁਨੀਆ ਦੇ ਸਟਾਰ ਖੇਡੇ ਹੈ। ਰਾਮ ਸਿੰਘ ਗੁਰਵਾਲੀ ਸਰਪੰਚ ਸਾਹਿਬ ਜੀਆਂ ਦਾ ਧੰਨਵਾਦ ਹੈ। ਆਪ ਹੈ ਨਹੀਂ ਗੇ, ਪਰ ਉਹਨਾਂ ਦੀ ਵੱਡੀ ਹਾਜ਼ਰੀ ਰਹੀ ਹੈ ਸਭਨਾਂ ਦਾ।